ਕਿਸੇ ਭੈਣ ਨੂੰ ਮਾਂ ਬਣਨ 'ਚ ਦਿੱਕਤ ਆ ਰਹੀ ਹੈ, ਤੁਹਾਨੂੰ ਲੰਮਾ ਸਮਾਂ ਹੋ ਗਿਆ ਕਿ ਤੁਹਾਡੀ ਮੈਰਿਜ ਨੂੰ ਤੁਹਾਡੇ pregnancy ਨਹੀਂ ਹੋ ਰਹੀ, ਤਾਂ ਤੁਸੀਂ ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰੋ। ਕਿਸੇ ਵੀ ਤਰ੍ਹਾਂ ਦਾ ਵੱਡਾ ਟ੍ਰੀਟਮੈਂਟ ਲੈਣ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਆ ਕੇ ਸਲਾਹ ਕਰ ਸਕਦੇ ਹੋ, ਦਵਾਈ ਲੈ ਸਕਦੇ ਹੋ।
ਹਾਂਜੀ ਡਾਕਟਰ ਸਾਹਿਬ, ਮੈਂ ਕਿਹਾ ਮੈਂ ਪਿੰਡ ਫਤਿਹਾਬਾਦ ਤੋਂ ਬੋਲ ਰਹੀ ਹਾਂ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲੋਂ ਤਕਰੀਬਨ ਅੱਜ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਆਈ ਸੀਗੀ ਮੈਡੀਸਨ ਲੈਣ ਵਾਸਤੇ। ਦੋ ਮੈਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਸੀ, ਨਾਲ ਥਾਇਰਾਇਡ ਦਾ ਇਸ਼ੂ ਸੀ ਅਤੇ ਈਵਨ ਕਿ ਮੈਂ ਆਪਣੀਆਂ ਟਿਊਬਾਂ ਵੀ ਚੈੱਕ ਕਰਵਾ ਚੁੱਕੀ ਸੀ, ਉਹ ਵੀ ਬਿਲਕੁਲ ਠੀਕ ਠਾਕ ਸੀਗੀਆਂ।
ਠੀਕ ਹੈ ਜੀ।
ਮੇਰੇ ਹਸਬੈਂਡ ਆਰਮੀ 'ਚ ਨੇ ਅਤੇ ਮੈਂ ਮਿਲਟਰੀ ਤੋਂ ਵੀ ਬਹੁਤ ਇਲਾਜ ਕਰਵਾਇਆ।
ਠੀਕ ਹੈ ਜੀ।
ਤਕਰੀਬਨ ਮੈਨੂੰ ਡਾਕਟਰਾਂ ਨੇ ਕਿਹਾ ਕਿ ਪੰਜ ਛੇ ਸਾਲ ਲੱਗ ਜਾਣਗੇ, ਅਜੇ ਆਪਾਂ ਕੁਛ ਕਹਿ ਨਹੀਂ ਸਕਦੇ, ਹੈ ਨਾ।
ਜੀ।
ਪਰ ਜਦੋਂ ਮੈਂ ਤੁਹਾਡੇ ਕੋਲੋਂ ਦਵਾਈ ਲੈਣ ਆਈ, ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਹੀ ਮੈਂ ਕਨਸੀਵ ਕਰ ਲਿਆ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ, ਤੁਸੀਂ ਮੈਨੂੰ ਨਾਲ ਮੈਡੀਸਨ ਦਿੱਤੀ, ਕੁਝ ਚੱਕੀ ਚਲਾਨ ਆਸਣ ਵਾਸਤੇ ਕਿਹਾ, ਕੁਝ ਪਰਹੇਜ਼ ਦੱਸੇ ਅਤੇ ਨਾਲ ਕਿਹਾ ਕਿ ਵੋਕ ਕਰੋ।
ਜੀ।
ਜਿਵੇਂ ਜਿਵੇਂ ਤੁਸੀਂ ਕਿਹਾ ਮੈਂ ਉਵੇਂ ਉਵੇਂ ਕੀਤਾ ਔਰ ਪੰਦਰਾਂ ਦਿਨਾਂ 'ਚ ਮੈਂ ਕਨਸੀਵ ਕਰ ਲਿਆ। ਮੇਰੇ ਘਰੇ ਤਕਰੀਬਨ ਦੋ ਹਜ਼ਾਰ ਚੌਵੀ ਦੇ ਵਿੱਚ ਗੁੜੀਆ ਆਈ। ਉਸ ਤੋਂ ਬਾਅਦ ਹੁਣ ਮੇਰੇ ਬੇਟਾ ਵੀ ਹੈ। ਇੱਕ ਸਾਲ ਬਾਅਦ ਮੈਨੂੰ ਦੁਬਾਰਾ ਕਨਸੀਵ ਹੋਇਆ ਅਤੇ ਮੇਰੇ ਬੇਟਾ ਵੀ ਹੈ।
ਚਲੋ ਤਾਂ ਫਿਰ ਤਾਂ ਮੁਬਾਰਕਾਂ ਜੀ ਬਹੁਤ ਬਹੁਤ।
ਹਾਂਜੀ ਹਾਂਜੀ, ਸਭ ਤੁਹਾਡੀ ਬਦੌਲਤ ਹੈ ਜੀ। ਮਤਲਬ ਤੁਸੀਂ ਤਾਂ ਸਾਡੇ ਲਈ ਰੱਬ ਹੋ। ਅਤੇ ਮੈਂ ਆਪਣੇ ਤੋਂ ਇਲਾਵਾ,
ਤਾਂ ਭੈਣ ਜੀ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ ਜੀ।
ਹਾਂਜੀ, ਮੈਂ ਆਪਣੇ ਤੋਂ ਇਲਾਵਾ ਨਾ ਸਰ ਤਕਰੀਬਨ ਪੰਜ ਛੇ ਕੁੜੀਆਂ ਨੂੰ ਭੇਜ ਚੁੱਕੀ ਹਾਂ ਅਤੇ ਜਿੰਨੀਆਂ ਕੁੜੀਆਂ ਆਈਆਂ ਨੇ ਸਭ ਪੀ ਸੀ ਓ ਡੀ ਦੇ ਰਿਲੇਟਡ ਸੀਗੀਆਂ ਅਤੇ ਸਭ ਨੂੰ ਕਨਸੀਵ ਹੈ।
ਹਾਂਜੀ। ਜੀ। ਹਾਂਜੀ।
ਇੱਕ ਇੱਕ ਤਾਂ ਸੱਤ ਸਾਲ ਹੋ ਗਏ ਸੀਗੇ ਵਿਆਹ ਨੂੰ, ਉਹਨੇ ਆਈ ਵੀ ਐਫ ਵੀ ਕਰਵਾਇਆ ਸੀ, ਉਹ ਵੀ ਉਹਦਾ ਫੇਲ ਸੀਗਾ, ਪਰ ਤੁਹਾਡੇ ਕੋਲ ਉਹ ਵੀ ਪੰਦਰਾਂ ਦਿਨ 'ਚ ਕੁੜੀ ਠੀਕ ਹੋ ਗਈ।
ਅੱਛਾ ਜੀ। ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ।
ਹਾਂਜੀ, ਹੁਣ ਕੱਲ੍ਹ ਪਰਸੋਂ ਤੁਹਾਡੇ ਕੋਲ ਮੇਰੇ ਭਰਾ ਭਾਬੀ ਆਏ ਸੀਗੇ ਅਤੇ ਉਹ ਤੁਹਾਡੇ ਕੋਲੋਂ ਦਵਾਈ ਲੈ ਕੇ ਗਏ।
ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਦ- ਵੀ ਉਹਨਾਂ ਨੇ ਤੁਹਾਨੂੰ ਦੱਸਿਆ ਮੇਰੇ ਬਾਰੇ, ਫਿਰ ਤੁਸੀਂ ਕਿਹਾ ਕਿ ਜਿਵੇਂ ਸਾਰੇ ਜਿਵੇਂ ਉਹਨਾਂ ਨੂੰ ਹੌਸਲਾ ਮਿਲਦਾ ਉਵੇਂ ਹੀ ਸਾਨੂੰ ਵੀ ਮਤਲਬ ਪਤਾ ਲੱਗਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ।
ਮੈਂ ਤਕਰੀਬਨ ਆਪਣੇ ਪਿੰਡ ਪੇਕਿਆਂ ਵਿੱਚੋਂ ਦੋ ਤਿੰਨ ਭੇਜੇ ਨੇ, ਜਿੱਥੇ ਮੇਰੀ ਬ੍ਰਦਰ ਦੀ ਇੰਗੇਜਮੈਂਟ ਹੋਈ ਉੱਥੋਂ ਭੇਜਿਆ।
ਜੀ। ਹਾਂਜੀ।
ਸਾਰਿਆਂ ਨੇ ਹੀ ਕਨਸੀਵ ਕੀਤਾ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਭੇਜਿਆ।
ਜੀ।
ਮੈਂ ਨਾ ਬੜਾ ਟਾਈਮ ਹੋ ਗਿਆ ਸੀ ਕਿ ਚਲੋ ਮੈਨੂੰ ਕਨਸੀਵ ਹੋਇਆ, ਉਹਦੇ ਪਿੱਛੇ ਬੇਟਾ ਹੋ ਗਿਆ, ਤੁਹਾਨੂੰ ਪਤਾ ਮੈਂ ਬੱਚਿਆਂ 'ਚ ਰੁੱਝ ਗਈ।
ਹਾਂਜੀ, ਬਿਲਕੁਲ ਬਿਲਕੁਲ।
ਪਰ ਮੈਨੂੰ ਮੇਰੇ ਬ੍ਰਦਰ ਨੇ ਅਹਿਸਾਸ ਕਰਵਾਇਆ ਕਿ ਤੂੰ ਉੱਥੋਂ ਠੀਕ ਹੋਈ ਹੈ, ਕਮ ਸੇ ਕਮ ਆਪਣਾ ਫੀਡਬੈਕ ਤਾਂ ਦੇ ਉਹਨਾਂ ਨੂੰ।
ਹਾਂਜੀ। ਹਾਂਜੀ।
ਅਤੇ ਮੈਂ ਕਿਹਾ ਵੀ ਹਾਂ, ਮੇਰਾ ਨਾ ਐਵੇਂ।
ਜਿਵੇਂ ਕਿ ਤੁਸੀਂ ਭੈਣ ਬਲਜੀਤ ਕੌਰ ਦੀ ਰਿਕਾਰਡਿੰਗ ਸੁਣੀ ਹੈ, ਇਹਨਾਂ ਨੂੰ ਪੰਦਰਾਂ ਦਿਨਾਂ 'ਚ ਫਰਕ ਪੈ ਗਿਆ ਸੀ ਤੇ ਪਹਿਲਾਂ ਇਹਨਾਂ ਕੋਲ ਗੁੜੀਆ ਤੇ ਹੁਣ ਇਹਨਾਂ ਕੋਲ ਬੇਟਾ ਹੈਗਾ ਏ। ਸੋ ਜੇਕਰ ਤੁਹਾਨੂੰ ਵੀ ਕਿਸੇ ਨੂੰ ਇਦਾਂ ਦੀ ਸਮੱਸਿਆ ਹੈ ਤਾਂ ਤੁਸੀਂ ਸਾਡੇ ਕੋਲ ਆ ਕੇ ਵਿਜ਼ਿਟ ਕਰਕੇ ਮੈਡੀਸਨ ਜਾਂ ਫਿਰ ਸਲਾਹ ਲੈ ਸਕਦੇ ਹੋ। ਕਦੇ ਸੋਚ ਕੇ ਦੇਖਿਓ, ਇਹ ਵਾਲੀਆਂ ਸਮੱਸਿਆਵਾਂ ਜਿਵੇਂ ਕਿ ਪੀਰੀਅਡ ਸੰਬੰਧੀ ਰੋਗ ਹੈਗਾ, ਬੱਚੇਦਾਨੀ 'ਚ ਰਸੌਲੀਆਂ, ਫਾਈਬਰੋਇਡ ਸਿਸਟ, ਕਿਸੇ ਵੀ ਤਰ੍ਹਾਂ ਦਾ ਜਿਹੜਾ ਰੋਗ ਸਰੀਰਕ ਰੋਗ ਹੈਗਾ, ਉਹ ਜ਼ਿਆਦਾਤਰ ਇਹ ਪੰਜਾਬੀਆਂ ਨੂੰ ਲੱਗ ਰਿਹਾ ਹੈ। ਜਿਹੜੇ ਬੰਦੇ ਇੱਥੇ ਦੇ ਜੰਪਲ ਹੈਗੇ ਆ, ਪੰਜਾਬ ਦੇ ਜੰਪਲ ਹੈ ਜਾਂ ਪੰਜਾਬ 'ਚ ਰਹਿ ਰਹੇ ਆ। ਜਿਹੜਾ ਕੋਈ ਪੰਜਾਬ 'ਚ ਥੋੜ੍ਹੇ ਸਮੇਂ ਵਾਸਤੇ ਆਉਂਦਾ ਤੇ ਚਲੇ ਜਾਂਦਾ ਹੈ, ਉਹਨਾਂ ਨੂੰ ਇੰਨੀ ਸਮੱਸਿਆ ਨਹੀਂ ਹੈਗੀ। ਕਾਰਨ ਸਿਰਫ ਆਪਣੇ ਖਾਣ ਪੀਣ 'ਚ ਛੁਪਿਆ ਹੋਇਆ।